ਬਈ ਮੋਦੀ ਨੂੰ ਵੀ ਹਿੰਦੁਸਤਾਨ ਦੇ ਵਿੱਚ ਪਾਕਿਸਤਾਨ ਤੇ ਹਿੰਦੁਸਤਾਨ ਦਾ ਮੈਚ ਕਰਵਾ ਰਹੇ ਆ, ਕੀ ਲੋੜ ਸੀ?
ਭਾਜੀ ਨਹੀਂ ਹੋ ਰਿਹਾ। ਠੀਕ ਹੈ, ਜੇ ਕਿਸੇ ਇੰਦਰਾ ਗਾਂਧੀ ਨੂੰ ਮਾਰ ਦਿੰਦਾ ਤੇ ਫਿਰ ਇਹ ਉਹਨਾਂ ਨੂੰ ਇਲੈਕਸ਼ਨ ਲੜਾ ਕੇ ਜਿਤਾ ਦਿੰਦੇ ਆ। ਠੀਕ ਹੈ, ਫਿਰ ਕਹਿੰਦੇ ਅਸੀਂ ਪੰਜਾਬ 'ਚ ਗੁਲਾਮ ਆ। ਜਿਹੜੇ ਗੁਲਾਮ ਇਸ ਤਰ੍ਹਾਂ, ਗੁਲਾਮੀ ਇਸ ਤਰ੍ਹਾਂ ਦੀ ਹੋਊਗੀ ਤੇ ਆਜ਼ਾਦੀ ਕਿਸ ਤਰ੍ਹਾਂ ਦੀ ਹੋਊਗੀ ਇਹਨਾਂ ਦੀ?
ਉਹ ਮੱਥਾ ਵੀ ਟੇਕਦੇ ਆ ਇਦਾਂ ਇਦਾਂ ਕਰਕੇ, ਮਤਲਬ ਉਹ ਚੀਜ਼ਾਂ ਤੇ ਪਾਵਾਂਗੇ।
ਆਕਾਸ਼ ਜੀ, ਤੁਹਾਡੀ ਨਾ ਲੈਂਗੁਏਜ ਵਧੀਆ ਨਹੀਂ ਹੁੰਦੀ ਸੀ। ਜਿਹੜੇ ਸੁਧੀਰ ਕੁਮਾਰ ਸੂਰੀ ਅਮਰ ਸ਼ਹੀਦ ਨੇ।
ਅੱਛਾ, ਹੁਣ ਉਹ ਸ਼ਹੀਦ ਹੋ ਗਏ। ਰੋਹਿਤ ਜੀ, ਕੀ ਬੋਲਦੇ ਪਏ ਹੋ? ਕੀ ਦੇਣ ਸੀ ਉਹਦੀ ਪੰਜਾਬ ਨੂੰ, ਤੁਸੀਂ ਸ਼ਹੀਦ ਕਹਤਾ?
ਇੱਕ ਮਿੰਟ, ਤੁਹਾਨੂੰ ਉਸ ਚੀਜ਼ ਤੋਂ ਕੀ ਤਕਲੀਫ ਹੋਈ?
ਨਹੀਂ, ਤਕਲੀਫ ਨਹੀਂ ਸਾਨੂੰ ਹੋਈ।
ਨਹੀਂ ਨਹੀਂ
ਸ਼ਹੀਦ ਨਾ ਕਹੋ, ਸ਼ਹੀਦ ਸਾਰਿਆਂ ਨੂੰ ਸਾਂਝਾ ਹੁੰਦਾ ਹੈ।
ਨਹੀਂ ਨਹੀਂ, ਸਾਡੀ ਨਜ਼ਰ 'ਚ ਸ਼ਹੀਦ ਆ। ਮੈਂ ਤੁਹਾਨੂੰ ਕੀ ਕਹਿ ਰਿਹਾ, ਮੇਰੀ ਨਜ਼ਰ 'ਚ ਸ਼ਹੀਦ ਆ।
ਹਥਿਆਰ ਵੀ ਰੱਖੇ ਆਪਣੇ ਕੋਲੇ, ਕਿਉਂਕਿ ਗੁਰੂ ਸਾਹਿਬ ਕਹਿੰਦੇ ਵੀ ਸ਼ਸਤਰ ਰੱਖਣੇ ਚਾਹੀਦੇ ਆ ਉਹਨਾਂ ਨੂੰ।
ਜੇ ਗੁਰੂ ਸਾਹਿਬ ਨੇ ਥੋੜ੍ਹੀ ਕਿਹਾ ਸੀ ਨਿਹੱਥੇ ਤੇ ਮਾਰ ਕਰੋ। ਨਹੀਂ ਨਹੀਂ, ਇਹਨਾਂ ਨੇ ਗੁਰੂ ਸਾਹਿਬ ਨੇ ਕਿਹਾ ਸੀ ਵੀ ਕਿਸੇ ਨਿਹੱਥੇ ਨੂੰ ਮਾਰ ਦਿਓ।
ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਭਾਜੀ, ਜਿਹੜੀ ਇਹ ਜੜ ਲੱਗੀ ਨਾ ਸੰਨੀ ਨੂੰ, ਇਹ ਸਾਰੀ ਜੜ ਦੀ ਜੜ ਅੰਮ੍ਰਿਤਪਾਲ ਆ। ਅੰਮ੍ਰਿਤਪਾਲ ਦੇ ਸੰਪਰਕ 'ਚ ਨਾ ਆਉਂਦਾ, ਨਾ ਸੁਧੀਰ ਕੁਮਾਰ ਸੂਰੀ ਜੀ ਦੀ ਹੱਤਿਆ ਹੁੰਦੀ, ਨਾ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਤੇ ਨਾ ਸੰਨੀ ਇੱਥੇ ਤੱਕ ਪਹੁੰਚਦਾ। ਹੁਣ ਇੱਕ ਬੰਦਾ ਪਹਿਲਾਂ ਜੇਲ੍ਹ 'ਚ ਬੰਦ ਹੋ ਗਏ, ਉਹ ਆਪਣਾ ਰਿਕਾਰਡ ਨਹੀਂ ਖਰਾਬ ਕਰਨਗੇ। ਇਹ ਜਿਹੜਾ ਸੰਨੀ ਆ ਨਾ, ਇਹਦੇ ਮਨ 'ਚ ਫਤੂਰ ਆ, ਉਹਦੇ ਮਨ 'ਚ ਫਤੂਰ ਆ ਕਿ ਜਿੱਦਾਂ ਰਾਜੋਆਣੇ ਹੋਣੀ ਆ ਅੱਤਵਾਦੀ, ਸ਼ਾਇਦ ਮੈਂ ਵੀ ਉਹਨਾਂ ਦੇ ਮੁਕਾਬਲੇ ਪਹੁੰਚ ਜਾਵਾਂ। ਜੇਲ੍ਹ ਸੁਧਾਰ ਘਰ ਬਣਿਆ ਵਾ, ਉੱਥੇ ਸੁਧਰਿਆ ਨਹੀਂ ਉਹ, ਨਾ ਉਹਨੂੰ ਕਿਸੇ ਸਰਕਾਰ ਦਾ ਡਰ ਰਿਹਾ। ਉਹ ਸੂਰੀ ਟਾਈਮ ਜਦ ਆਪਣੇ ਸਾਡੇ ਸੂਰੀ ਸਾਹਿਬ ਸੀ ਨਾ, ਉਸ ਟਾਈਮ ਉਹਨੂੰ ਡਰ ਨਹੀਂ ਸੀ ਨਾ ਸਰਕਾਰ ਦਾ ਨਾ ਪੁਲਿਸ ਦਾ। ਪੁਲਿਸ ਦੀ ਮੌਜੂਦਗੀ 'ਚ ਉਹਨੇ ਸ਼ਹੀਦ ਕੀਤਾ। ਜੇ ਉਹਨੂੰ ਡਰ ਹੁੰਦਾ ਨਾ, ਉਹ ਸ਼ਹੀਦ ਨਾ ਕਰਦਾ।
ਤੁਸੀਂ ਫਿਰ ਸ਼ਹੀਦ ਦਾ ਸ਼ਬਦ ਕਹਿ ਰਹੇ ਹੋ, ਪਲੀਜ਼ ਸ਼ਹੀਦ ਨਾ ਕਹੋ ਨਾ ਤੁਸੀਂ, ਪਲੀਜ਼ ਰਿਕੁਐਸਟ।
ਉਹ ਯਾਰ ਮੇਰੇ ਲਈ ਸ਼ਹੀਦ ਨੇ।
ਉਹ ਨਹੀਂ, ਤੁਹਾਡੇ ਲਈ ਹੈ, ਤੁਸੀਂ ਕਹੋ ਵੀ ਤੁਹਾਡੇ ਲਈ, ਤੁਹਾਡੇ ਸ਼ਹੀਦਾਂ ਨੂੰ ਕਰਤਾ, ਸਾਡੇ ਸ਼ਹੀਦ ਅਲੱਗ ਨੇ।
ਹਾਂ, ਚਲੋ ਚਲੋ ਠੀਕ ਆ।
ਸਾਡੇ ਸ਼ਹੀਦ ਤਾਂ ਜੀ ਕਰਤਾਰ ਸਿੰਘ ਸਰਾਭਾ, ਜਗਤ ਸਿੰਘ ਬਿੰਜਲ ਹੈ ਜੀ ਉਹ।
ਉਹ ਸਾਰੇ ਵਰਲਡ ਦੇ ਲੋਕ ਮੰਨਦੇ ਉਹਨਾਂ ਨੂੰ।
ਹਾਂਜੀ ਹਾਂਜੀ।
ਯਾਰ ਇਹ ਕਿਹੜੇ ਕੰਮ ਹੈ? ਤੁਸੀਂ ਕਿੱਧਰ ਕਿੱਧਰ ਤੁਰ ਪਏ ਆਪਾਂ? ਹਿੰਦੂਆਂ ਸਿੱਖਾਂ ਦਾ ਨਹੁੰ ਮਾਸ ਦਾ ਰਿਸ਼ਤਾ ਆ, ਇਹ ਹਮੇਸ਼ਾ ਬਰਕਰਾਰ ਰਹੂਗਾ।
ਤੇ ਭੰਡੀ ਤੁਹਾਡੇ ਮੂੰਹ ਤੋਂ ਫਿਰ ਵੀ ਨਹੀਂ ਬੰਦ ਹੁੰਦੀ ਹੈ।
ਵੀ ਜਿੱਦਾਂ ਉਹਨਾਂ ਨੂੰ ਕਈ ਬੰਦੇ ਵਿਦੇਸ਼ਾਂ ਦੀ ਧਰਤੀ ਤੋਂ ਬੈਠ ਕੇ ਫੋਨ ਹੀ ਕਰੀ ਜਾਂਦੇ ਮੈਨੂੰ, ਤੇਰਾ ਸੌਦਾ ਲਾ ਦਾਂਗੇ, ਤੇਰਾ ਇਹ ਕਰ ਦਾਂਗੇ। ਇਹ ਕੁਛ ਕਰਨ ਜੋਗੇ ਨਹੀਂ ਹੈਗੇ। ਮੈਂ ਕਹਿੰਦਾ ਜੀ ਆਪਣੇ ਪਿਓ ਦੇ ਦੱਸ ਕੇ ਆਈਓ, ਫਿਰ ਮੈਂ ਤੁਹਾਡੇ ਚੋਂ ਕਿਸੇ ਨੂੰ ਜਾਣ ਵੀ ਦੇ ਦਿੱਤਾ।
ਸ਼ਾਸਨ ਫੇਲ ਹੈ ਪੰਜਾਬ ਦਾ,
ਨਹੀਂ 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 ਨਹੀਂ, ਸਾਡੇ ਭਗਵੰਤ ਸਿੰਘ ਮਾਨ ਜੀ 3 ਕਰੋੜ ਪੰਜਾਬੀਆਂ ਦਾ ਮਾਨ ਨੇ।
ਫਿਰ ਕਿਉਂ ਮੰਗ ਕਰ ਰਹੇ ਹੋ ਜੇ ਮਾਣ ਹੈ ਤਾਂ?
ਨਹੀਂ ਨਹੀਂ, ਜੇ ਗੌਰਵ ਯਾਦਵ ਜੀ ਦੀ ਟੀਮ, ਅਗਵਾਈ ਵਾਲੀ ਟੀਮ, ਸਾਡੇ ਡੀਜੀਪੀ ਸਾਹਿਬ ਨੇ ਵਧੀਆ ਕੰਮ ਕਰ ਰਹੀ ਹੈ ਪੁਲਿਸ।
ਹਾਂ, ਨਹੀਂ ਫਿਰ ਤੁਹਾਨੂੰ ਕੀ ਪ੍ਰੋਬਲਮ ਹੈ, ਕਿਉਂ ਡਿਬਰੂਗੜ੍ਹ ਦੀ ਮੰਗ ਕਰ ਰਹੇ ਹੋ?
ਮੈਂ ਭਾਜੀ ਮੈਂ ਤਾਂ ਕਹਿੰਦਾ ਜਦੋਂ ਇੱਥੋਂ ਡਿਬਰੂਗੜ੍ਹ ਜੇਲ੍ਹ ਭੇਜਿਆ ਜਾਊਗਾ ਨਾ, ਥੋੜ੍ਹੀ ਜਿਹੀ ਨੱਥ ਪੈ ਜਾਊਗੀ। ਜਿਹੜੇ ਲੋਕ ਕਹਿੰਦੇ ਨਾ ਅਸੀਂ ਪੰਜਾਬ 'ਚ ਗੁਲਾਮ ਆ, ਸਾਨੂੰ ਅਲੱਗ ਦੇਸ਼ ਚਾਹੀਦਾ, ਸਾਨੂੰ ਇਹ ਚਾਹੀਦਾ, ਉਹ ਚਾਹੀਦਾ, ਹਨਾ। ਮੈਂ ਇਹਨਾਂ ਨੂੰ ਕਹਿੰਦਾ ਵੀ ਤੁਸੀਂ ਪਾਕਿਸਤਾਨ ਚਲੇ ਜਾਓ ਕਿ ਭਾਰਤ ਦੇ ਵਿੱਚੋਂ।
ਅਰੇ ਉਹ ਵੀ ਤਾਂ ਹਿੰਦੂ ਨੇ ਜਿਹੜੇ ਦਲਿਤ ਨੇ, ਦਲਿਤਾਂ ਦਾ ਹਿੰਦੂ ਰਾਸ਼ਟਰ ਬਣੇਗਾ, ਸ਼ਰਮਿਆਂ ਦਾ ਹਿੰਦੂ ਰਾਸ਼ਟਰ ਬਣੇਗਾ, ਕਿਹਦਾ ਬਣੇਗਾ?
ਭਾਜੀ ਇਹ ਕਿਸੇ ਜਾਤ ਦੇ ਮਕਸਦ ਨਹੀਂ ਬਣਨਾ, ਇਹ ਉੱਦਾਂ ਹਿੰਦੂ ਰਾਸ਼ਟਰ ਬਣਨਾ।
ਹਾਂ, ਫਿਰ ਉਹ ਖਾਲਿਸਤਾਨ ਵੀ ਬਣਨਾ ਚਾਹੀਦਾ ਹੈ ਨਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nirpakh post ਤੇ ਮੈਂ ਆਕਾਸ਼, ਔਰ ਇਸ ਵਕਤ ਰਾਤ ਦੇ ਟਾਈਮ ਤੇ ਅਸੀਂ ਪਹੁੰਚੇ ਹਾਂ ਖਾਸ ਸ਼ਖਸੀਅਤ ਕੋਲੇ, ਰੋਹਿਤ ਸ਼ਰਮਾ ਜੀ, ਜੋ ਕਿ ਸ਼ਿਵ ਸੈਨਾ ਦੇ ਆਗੂ ਨੇ। ਤੇ ਅੱਜ ਗੱਲਬਾਤ ਹੋਣ ਵਾਲੀ ਹੈ ਜਿਹੜਾ ਸਨੀ ਹੈ, ਸਨੀ ਜੇਲ੍ਹ ਦੇ ਵਿੱਚ ਕੁਝ ਅਫਸਰਾਂ ਨਾਲ ਜਿਹੜੀ ਹੈ ਕੁੱਟਮਾਰ ਕਰਦਾ ਹੈ, ਵੀਡੀਓ ਵਾਇਰਲ ਹੁੰਦੀ ਹੈ। ਵੀਡੀਓ ਤਾਂ ਖੈਰ ਜੇਲ੍ਹ ਦੀ ਤਾਂ ਨਹੀਂ ਆਈ ਹੈ, ਪਰ ਰੂਮਰਸ ਬਹੁਤ ਜ਼ਿਆਦਾ ਵਾਇਰਲ ਹੋ ਰਹੇ ਨੇ। ਕੁਝ ਜਥੇਬੰਦੀਆਂ ਜਿਹੜੀਆਂ ਨੇ ਉਹਨੂੰ ਆਪਣਾ ਜਥੇਦਾਰ ਦੱਸ ਰਹੀਆਂ ਨੇ, ਮਤਲਬ ਉਹਦੇ ਮਗਰ ਹੋ ਕੇ ਉਹਨੇ ਇਹ ਜਤਾ ਰਹੀਆਂ ਨੇ ਕਿ ਉਹਨੇ ਬਹੁਤ ਮਹਾਨ ਕੰਮ ਕੀਤਾ ਹੈ। ਜੇ ਦੂਸਰੇ ਪਾਸੇ ਮੈਂ ਸ਼ਿਵ ਸੈਨਾ ਵਾਲਿਆਂ ਦੀ ਗੱਲ ਕਰਾਂ, ਇਹ ਉਹੀ ਸਨੀ ਹੈ ਜਿਹਨੇ ਸੁਧੀਰ ਕੁਮਾਰ ਸੂਰੀ ਦਾ ਗੋਲੀ ਮਾਰ ਕੇ ਕਤਲ ਕੀਤਾ ਸੀ।
ਤੇ ਉਹਦੇ ਬਾਬਤ ਜਿਹੜੀ ਨਿਹੰਗ ਸਿੰਘ ਜਥੇਬੰਦੀ ਉਹਨੂੰ ਆਪਣਾ ਰੱਬ ਮੰਨ ਚੁੱਕੀਆਂ ਨੇ, ਸੁਧੀਰ ਕੁਮਾਰ ਸੂਰੀ ਨੂੰ ਆਪਣਾ ਪਿਓ ਮੰਨ ਚੁੱਕੇ ਨੇ ਸ਼ਿਵ ਸੈਨਾ ਵਾਲੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਰੋਹਿਤ ਸ਼ਰਮਾ ਜੀ ਮੌਜੂਦ ਨੇ, ਸ਼ਿਵ ਸੈਨਾ ਆਗੂ ਨੇ। ਗੱਲਬਾਤ ਕਰਦੇ ਹਾਂ ਕਿ ਜਿਹੜੀ ਇਹ ਹਿੰਸਾ ਹੋਈ ਹੈ ਜੇਲ੍ਹ ਦੇ ਵਿੱਚ, ਉਹਦੇ ਵਿੱਚ ਕੌਣ ਜ਼ਿੰਮੇਵਾਰ ਹੈ ਔਰ ਸਨੀ ਨੂੰ ਕਿਉਂ ਇੰਨਾ ਕੁ ਜ਼ਿਆਦਾ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ। ਕੁਝ ਸ਼ਿਵ ਸੈਨਾ ਵਾਲੇ ਕਹਿ ਰਹੇ ਕਿ ਇਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿਓ। ਸਵਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਣ ਦਾ ਨਹੀਂ ਹੈ, ਸਵਾਲ ਇਹ ਹੈ ਕਿ ਉਹਨਾਂ ਨੂੰ ਪੰਜਾਬ ਦੀ ਪੁਲਿਸ ਤੇ ਯਕੀਨ ਨਹੀਂ ਹੈ। ਇਹਨਾਂ ਸਾਰੀ ਗੱਲਾਂ ਦਾ ਜਵਾਬ ਅਸੀਂ ਰੋਹਿਤ ਕੁਮਾਰ ਜੀ ਨਾਲ ਜਾਣਾਂਗੇ। ਰੋਹਿਤ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਜੈ ਮਹਾਕਾਲ। ਮੈਂ ਰੋਹਿਤ ਸ਼ਰਮਾ, ਸ਼ਿਵ ਸੈਨਾ ਸਮਾਜਵਾਦੀ ਤੋਂ, ਔਰ Nirpakh Post ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ ਦੇਖੋ, ਤੁਸੀਂ ਕਹਿ ਰਹੇ ਸੀ ਵੀ ਸੰਨੀ ਜਿਹੜਾ ਆ, ਦੇਖੋ ਇਹ ਬੜੀ ਸ਼ਰਮ ਵਾਲੀ ਗੱਲ ਆ, ਜਦੋਂ ਕਿਸੇ ਹਿੰਦੂ ਦਾ ਕਤਲ ਹੋ ਜਾਂਦਾ ਤੇ ਇਹ ਲੋਕ ਕੀ ਕਰਦੇ ਆ, ਉਹਨੂੰ ਕਹਿੰਦੇ ਸਾਡੀ ਕੌਮ ਦਾ ਯੋਧਾ ਆ।
ਜੀ।
ਜੇ ਕਿਸੇ ਮੁੱਖ ਮੰਤਰੀ ਨੂੰ ਕੋਈ ਮਾਰ ਦਿੰਦਾ ਤੇ ਕਹਿ ਦੇਣਗੇ ਸਾਡੀ ਕੌਮ ਦਾ ਜਥੇਦਾਰ ਆ, ਠੀਕ ਹੈ। ਜੇ ਕਿਸੇ ਇੰਦਰਾ ਗਾਂਧੀ ਨੂੰ ਮਾਰ ਦਿੰਦਾ ਤੇ ਫਿਰ ਇਹ ਉਹਨਾਂ ਨੂੰ ਇਲੈਕਸ਼ਨ ਲੜਾ ਕੇ ਜਿਤਾ ਦਿੰਦੇ ਆ, ਠੀਕ ਹੈ। ਫਿਰ ਕਹਿੰਦੇ ਅਸੀਂ ਪੰਜਾਬ 'ਚ ਗੁਲਾਮ ਆ। ਜਿਹੜੇ ਗੁਲਾਮ ਇਸ ਤਰ੍ਹਾਂ, ਗੁਲਾਮੀ ਇਸ ਤਰ੍ਹਾਂ ਦੀ ਹੋਊਗੀ ਤੇ ਆਜ਼ਾਦੀ ਕਿਸ ਤਰ੍ਹਾਂ ਦੀ ਹੋਊਗੀ ਇਹਨਾਂ ਦੀ? ਜਿਹੜੇ ਲੋਕ ਕਹਿੰਦੇ ਅਸੀਂ ਗੁਲਾਮ ਆ ਪੰਜਾਬ 'ਚ, ਇਹ ਗੁਲਾਮ ਇਸ ਤਰ੍ਹਾਂ ਦੇ ਨੇ, ਕਿਸੇ ਦਾ ਦਿਲ ਕਰਦਾ ਹੱਥ ਵੱਢ ਦਿੰਦੇ ਆ, ਠੀਕ ਹੈ। ਨੀਲੇ ਬਾਣੇ ਦੇ ਵਿੱਚ ਆ ਕੇ, ਉਹ ਪਵਿੱਤਰ ਬਾਣਾ ਆ, ਗੁਰੂ ਸਾਹਿਬ ਨੇ ਬਖਸ਼ਿਆ ਸੀ, ਉਸ ਬਾਣੇ ਦੀ ਮਰਿਆਦਾ ਨੂੰ ਭੰਗ ਕਰਦੇ ਆ, ਲੋਕਾਂ ਨੂੰ ਪੈਸੇ ਦਵਾਉਂਦੇ ਆ, ਠੀਕ ਹੈ ਜੀ। ਫਿਰ ਲੋਕਾਂ ਦੀਆਂ ਦੁਕਾਨਾਂ 'ਤੇ ਜਾ ਕੇ ਸਿਗਰਟਾਂ ਬੀੜੀਆਂ ਦੁਕਾਨਾਂ ਬੰਦ ਕਰਾਉਂਦੇ ਨੇ। ਤੁਸੀਂ ਜੇ ਤੁਹਾਡੇ 'ਚ ਦਮ ਆ, ਤੁਸੀਂ ਸਰਕਾਰ ਨਾਲ ਮੱਥਾ ਲਾਓ, ਤੁਹਾਨੂੰ ਪਤਾ ਲੱਗ ਜਾਊਗਾ, ਅੱਧੇ ਘੰਟੇ ਤੁਹਾਡੇ ਕੋਲ ਨਹੀਂ ਹੋਣਾ ਸਰਕਾਰ ਦੇ ਮੂਹਰੇ। ਫਿਰ ਇੱਕ ਰਾਜਾ ਰਾਜ ਸਿੰਘ ਜਿਹੜਾ ਆ, ਉਹ ਅੱਤਵਾਦੀਆਂ ਦੀ ਰਿਹਾਈ ਵਾਸਤੇ ਉਹਨੇ ਵੱਖਰਾ ਹੀ ਫੰਡਿੰਗ ਇਕੱਠੀ ਕਰੀ ਜਾਂਦਾ, ਉਹਨੇ ਵੱਖਰਾ ਕੀਤਾ। ਆਪਾਂ ਸੰਨੀ ਦੀ ਗੱਲ ਤੇ ਐਨੇ ਠਹਿਰੋ ਤੁਸੀਂ, ਮੈਨੂੰ ਪਤਾ ਤੁਹਾਡੇ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਨਾਲ ਹੀ।
ਨਹੀਂ ਨਹੀਂ, ਮੇਰੇ ਘਬਰਾਹਟ ਨਹੀਂ ਹੋ ਰਹੀ, ਆਪਾਂ ਤਾਂ ਸਵਾਲਾਂ ਦਾ ਤੇ ਜਵਾਬਾਂ ਦਾ ਸਿਲਸਿਲਾ ਸ਼ੁਰੂ ਕਰਾਂਗੇ।
ਹਾਂ, ਮੈਂ ਤੁਹਾਨੂੰ ਦੱਸ ਰਿਹਾ ਨਾ।
ਹਾਂ, ਮੈਂ ਕਿਹਾ ਜਿਹੜੇ ਸ਼ਿਵ ਸੈਨਾ ਵਾਲੇ ਸੁਧੀਰ ਕੁਮਾਰ ਸੂਰੀ ਨੂੰ ਆਪਣਾ ਪਿਓ ਮੰਨਦੇ ਆ, ਉਹ ਮੱਥਾ ਵੀ ਟੇਕਦੇ ਆ ਇਦਾਂ ਇਦਾਂ ਕਰਕੇ, ਮਤਲਬ ਉਹ ਚੀਜ਼ਾਂ ਤੇ ਪਾਵਾਂਗੇ।
ਦੇਖੋ ਆਕਾਸ਼ ਜੀ, ਤੁਹਾਡੀ ਨਾ ਲੈਂਗੁਏਜ ਵਧੀਆ ਨਹੀਂ ਹੁੰਦੀ।
ਅੱਛਾ ਜੀ, ਮੈਂ ਕੀ ਗਲਤ ਲੈਂਗੁਏਜ ਬੋਲਤੀ, ਗਾਲੀ ਦਿੱਤੀ ਮੈਂ?
ਦੇਖੋ, ਅਸੀਂ ਜਿਹੜੇ ਸੁਧੀਰ ਕੁਮਾਰ ਸੂਰੀ ਅਮਰ ਸ਼ਹੀਦ ਨੇ।
ਅੱਛਾ, ਹੁਣ ਉਹ ਸ਼ਹੀਦ ਹੋ ਗਏ। ਰੋਹਿਤ ਜੀ, ਕੀ ਬੋਲਦੇ ਪਏ ਹੋ? ਕੀ ਦੇਣ ਸੀ ਉਹਦੀ ਪੰਜਾਬ ਨੂੰ, ਤੁਸੀਂ ਸ਼ਹੀਦ ਕਹਤਾ?
ਇੱਕ ਮਿੰਟ, ਤੁਹਾਨੂੰ ਉਸ ਚੀਜ਼ ਤੋਂ ਕੀ ਤਕਲੀਫ ਹੋਈ?
ਨਹੀਂ, ਤਕਲੀਫ ਨਹੀਂ ਸਾਨੂੰ ਹੋਈ।
ਨਹੀਂ ਨਹੀਂ
ਸ਼ਹੀਦ ਨਾ ਕਹੋ, ਸ਼ਹੀਦ ਸਾਰਿਆਂ ਦਾ ਸਾਂਝਾ ਹੁੰਦਾ ਹੈ।
ਨਹੀਂ ਨਹੀਂ, ਸਾਡੀ ਨਜ਼ਰ 'ਚ ਸ਼ਹੀਦ ਆ। ਮੈਂ ਤੁਹਾਨੂੰ ਕੀ ਕਹਿ ਰਿਹਾ, ਮੇਰੀ ਨਜ਼ਰ 'ਚ ਸ਼ਹੀਦ ਆ। ਜਿਹੜੇ ਸੁਧੀਰ ਕੁਮਾਰ ਸੂਰੀ ਜੀ ਹੈ, ਮੇਰੀ ਨਜ਼ਰ 'ਚ ਸ਼ਹੀਦ ਆ।
ਚਲੋ, ਕੀ ਕੁਰਬਾਨੀ ਦਿੱਤੀ ਸੁਧੀਰ ਕੁਮਾਰ ਸੂਰੀ ਨੇ? ਕੁਰਬਾਨੀ ਕੀ ਦਿੱਤੀ ਪੰਜਾਬ ਦੇ ਲਈ?
ਕੁਰਬਾਨੀ ਯਾਰ ਆਪਣੀ ਜਾਨ।
ਆਓ ਹੀ ਮਾਵਾਂ ਭੈਣਾਂ ਨੂੰ ਗਾਲਾਂ ਕੱਢਣੀਆਂ ਗੰਦੀਆਂ ਲਾਈਵ ਹੋ ਕੇ, ਹੈ ਅਫਸਰਾਂ ਨੂੰ ਵਕਤ ਪਾ ਦੇਣਾ, ਸਕਾਟ ਨਾਲ ਚੱਲਣੀ। ਸ਼ਿਵ ਸੈਨਾ ਹੈ ਨਾ, ਰੱਬ ਲੱਗੇ ਆ ਪੰਜਾਬ ਦੇ ਵਿੱਚ ਸ਼ਿਵ ਸੈਨਾ ਵਾਲੇ। ਕਤਲ ਹੋ ਜਾਂਦਾ, ਫਿਰ ਤੁਸੀਂ ਕਹਿੰਦੇ ਹੋ ਵੀ ਹਾਂ ਵੀ ਉਹ ਅਮਰ ਸ਼ਹੀਦ ਸੀ, ਇਹ ਸੀ, ਉਹ ਸੀ।
ਭਾਜੀ ਆਪਣੀ ਦੇਖੋ, ਮੇਰੀ ਗੱਲ ਸੁਣੋ, ਤੁਹਾਡੇ ਨਾਲ ਮੇਰੀ ਵਿਚਾਰ ਨਹੀਂ ਮਿਲਦੇ ਪਏ ਕਿ ਤੁਸੀਂ ਮੇਰੇ ਤੇ ਹੱਥ ਚੱਕ ਦੋਗੇ, ਮੈਂ ਤੁਹਾਡੇ ਤੇ ਹੱਥ ਚੱਕ ਦੂੰਗਾ।
ਅੱਛਾ ਜੀ, ਨਹੀਂ, ਮੇਰਾ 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 ਕੰਮ ਹੈ ਸਵਾਲ ਪੁੱਛਣਾ, ਜਵਾਬ ਦੇਣਾ ਤੁਹਾਡਾ ਕੰਮ ਹੈ, ਦੱਸੋ, ਜਵਾਬ ਦਿਓ ਜੀ।
ਹਾਂ, ਮੈਂ ਦੱਸਦਾ, ਇਹ ਲੋਕ ਕੀ ਕਰਦੇ ਆ, ਸਾਡੀ ਲੜਾਈ ਵਿਚਾਰਾਂ ਦੀ ਹੈ, ਇਹ ਹਥਿਆਰ ਵਿੱਚ ਕਿਉਂ ਲਿਆਂਦੇ ਆ? ਇਹ ਤਾਂ ਯਾਰ ਜਿਹਦਾ ਦਿਲ ਕਰਦਾ ਉਹਦਾ ਗਾਟਾ ਲਾ ਦਿੰਦੇ ਆ, ਜਿਹਦਾ ਦਿਲ ਕਰਦਾ ਉਹਨੂੰ ਮਾਰ ਦਿੰਦੇ ਆ। ਮੈਂ ਤਾਂ ਕਦੀ ਅਜੇ ਤੱਕ ਸੁਣਿਆ ਹੀ ਨਹੀਂ ਵੀ ਇਹਨਾਂ ਨੇ ਕਦੀ ਕਾਨੂੰਨ ਦਾ ਸਹਾਰਾ ਲਿਆ ਹੋਵੇ।
ਹੂੰ ਹੂੰ
ਇਹ ਤਾਂ ਹਥਿਆਰਾਂ ਦਾ ਸਹਾਰਾ ਲੈਂਦੇ ਆ।
ਤੇ ਗੁਰੂ ਸਾਹਿਬ ਦੀ ਬਖਸ਼ੀ ਹੋਈ ਫੌਜ ਹੈ ਜੀ, ਉਹ ਤਾਂ ਹਥਿਆਰ ਵੀ ਰੱਖੇਗੀ ਆਪਣੇ ਕੋਲੇ, ਕਿਉਂਕਿ ਗੁਰੂ ਸਾਹਿਬ ਕਹਿੰਦੇ ਵੀ ਸ਼ਸਤਰ ਰੱਖਣੇ ਚਾਹੀਦੇ ਆ ਉਹਨਾਂ ਨੂੰ।
ਜੇ ਗੁਰੂ ਸਾਹਿਬ ਨੇ ਥੋੜ੍ਹੀ ਕਿਹਾ ਸੀ ਨਿਹੱਥੇ ਦੇ ਮਾਰ ਕਰੋ। ਨਹੀਂ ਨਹੀਂ, ਇਹਨਾਂ ਨੇ ਗੁਰੂ ਸਾਹਿਬ ਨੇ ਕਿਹਾ ਸੀ ਵੀ ਕਿਸੇ ਨਿਹੱਥੇ ਨੂੰ ਮਾਰ ਦਿਓ ਸੂਰੀ ਸਾਹਿਬ ਨੂੰ।
ਨਹੀਂ, ਸ਼ਸਤਰ ਤਾਂ ਰੱਖਣੇ ਉਹਨਾਂ ਨੂੰ ਅਲਾਉਡ ਹੈ ਨਾ ਸਿੱਖੀਜ਼ਮ ਦੇ ਵਿੱਚ।
ਜੇ ਭਾਜੀ ਦੇਖੋ, ਜਿੰਨਿਆਂ ਨੇ ਵੀ ਸਾਡੇ ਸ਼ਹੀਦਾਂ ਨੂੰ ਸ਼ਹੀਦ ਕੀਤਾ ਵਾ, ਬੇਅੰਤ ਸਿੰਘ ਜੀ ਨੂੰ, ਉਹ ਦਿਲਾਵਰ ਸਿੰਘ ਬੁੱਚੜ ਜਿਹੜਾ, ਉਹਨੇ ਬੰਬ ਬੰਨ ਕੇ ਸ਼ਹੀਦ ਕੀਤਾ, ਠੀਕ ਆ, ਬੁੱਚੜ ਨੇ ਦਿਲਾਵਰ ਸਿੰਘ ਜਿਹਨੂੰ ਇਹ ਕੌਮ ਦਾ ਯੋਧਾ ਕਹਿੰਦੇ ਆ, ਠੀਕ ਆ।
ਹੂੰ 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 ਅੱਛਾ ਜੀ।
ਉਹ 5-7 ਅੱਤਵਾਦੀ ਜਿਹੜੇ ਆ ਬੁੱਚੜ ਅੰਦਰ ਬੰਦ ਨੇ, ਚਾਹੇ ਰਾਜੋਆਣਾ ਆ, ਚਾਹੇ ਉਹ ਜਗਤਾਰ ਸਿੰਘ ਆਵਾਰਾ ਆ, ਆਵਾਰਾ ਪਤਾ ਨਹੀਂ ਨਾਂ ਇੱਦਾਂ ਨਾ ਉਹਦਾ, ਇੱਦਾਂ ਦੇ ਜਿਹੜੇ ਅੱਤਵਾਦੀ ਨੇ ਜੇਲ੍ਹਾਂ 'ਚ ਬੰਦ ਨੇ।
ਹੂੰ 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 ਹੂੰ
ਮੈਂ ਤਾਂ ਸਰਕਾਰ ਨੂੰ ਚਾਹੁੰਦਾ ਆ, ਕੇਂਦਰ ਸਰਕਾਰ ਨੂੰ, ਅਗਰ ਸਰਕਾਰ ਕੋਲ ਜੱਲਾਦ ਨਹੀਂ ਨਾ ਹੈਗਾ, ਮੈਂ
ਆਪਾਂ ਸਨੀ ਵਾਲੇ ਮੈਟਰ 'ਚ ਆਉਂਦੇ ਹਾਂ। ਸਨੀ ਨੇ ਜਿਹੜਾ ਪੁਲਿਸ ਕਰਮੀਆਂ ਦੇ ਉੱਤੇ ਹਮਲਾ ਕੀਤਾ, ਇਹ ਕਾਫੀ ਸੋਸ਼ਲ ਮੀਡੀਆ ਤੇ ਗੱਲਾਂ ਫੈਲ ਰਹੀਆਂ ਨੇ, ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਭਾਜੀ ਜਿਹੜੀ ਇਹ ਜੜ ਲੱਗੀ ਨਾ ਸੰਨੀ ਨੂੰ, ਇਹ ਸਾਰੀ ਜੜ ਦੀ ਜੜ ਅੰਮ੍ਰਿਤਪਾਲ ਆ। ਅੰਮ੍ਰਿਤਪਾਲ ਦੇ ਸੰਪਰਕ 'ਚ ਨਾ ਆਉਂਦਾ, ਨਾ ਸੁਧੀਰ ਕੁਮਾਰ ਸੂਰੀ ਜੀ ਦੀ ਹੱਤਿਆ ਹੁੰਦੀ, ਨਾ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਤੇ ਨਾ ਸੰਨੀ ਇੱਥੇ ਤੱਕ ਪਹੁੰਚਦਾ। ਇਹ ਸਾਰਾ ਦਾ ਸਾਰਾ ਸ਼ੜਯੰਤਰ ਜਿਹੜਾ ਨਾ।
ਇਹ ਇੱਕ ਮਿੰਟ, ਸਵਾਲ ਇਹ ਵੀ ਹੈ ਕਿ ਕਈ ਜਿਹੜੇ ਜਥੇਬੰਦੀਆਂ ਦੇ ਉਹਨਾਂ ਦੇ ਨਾਲ ਦੇ ਹੈ, ਕਹਿ ਰਹੇ ਹੈ ਕਿ ਸੁਧੀਰ ਜਿਹੜੀ ਸਨੀ ਹੈ, ਸਨੀ ਦੇ ਉੱਤੇ ਕੁਝ ਅਫਸਰਾਂ ਨੇ ਵਿਉਂਤਬੰਦੀ ਬਣਾ ਕੇ ਉਹਦੇ ਉੱਤੇ ਹਮਲਾ ਕਰਨ ਆਏ ਸੀ, ਉਹਨੇ ਆਪਣਾ ਬਚਾਅ ਕਰਦਿਆਂ ਹੋਇਆਂ ਆਪਣਾ ਸੈਲਫ ਡਿਫੈਂਸ ਕੀਤਾ, ਆਪਣੀ ਜਾਨ ਬਚਾਈ ਹੈ ਤੇ ਉਹਦੇ ਵਿੱਚ ਕੁਝ ਅਫਸਰ ਘਾਇਲ ਵੀ ਹੋ ਗਏ ਹੈ, ਔਰ ਤੁਸੀਂ ਕਹਿ ਰਹੇ ਹੋ ਕਿ ਜੀ ਉਹਨੇ ਇੱਦਾਂ ਕੀਤਾ।
ਨਾ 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 ਭਾਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਇਹ ਸਾਰੀਆਂ ਮਨਘੜਤ ਗੱਲਾਂ ਨੇ, ਇਹ ਸਾਰੀਆਂ ਮਨਘੜਤ ਗੱਲਾਂ ਨੇ।
ਅੱਛਾ ਜੀ। ਹੂੰ
ਇੱਕ ਬੰਦੇ ਨੂੰ ਪਹਿਲੇ ਕੈਦ ਹੋ ਗਈ, ਉਹ ਆਪਦੀ ਕੈਦ ਕੱਟਣਗੇ, ਆਪਣੀ ਕੈਦ ਖਰਾਬ ਕਰਨਗੇ। ਉਹ ਕੀ ਉਹ ਅਫਸਰ ਨੇ, ਠੀਕ ਹੈ, ਉਹ ਰਾਜਨੀਤਿਕ ਸ਼ਿਕਾਰ ਹੋਏ ਨੇ ਵਿਚਾਰੇ, ਉਹਨਾਂ ਨੂੰ ਸਜ਼ਾਵਾਂ ਹੋ ਗਈਆਂ, ਠੀਕ ਹੈ। ਆਪਣੇ ਆਕਾ ਦੇ ਮਗਰ ਲੱਗ ਕੇ ਉਹਨਾਂ ਨੇ ਵਿਚਾਰਿਆਂ ਨੇ ਉਸ ਟਾਈਮ ਅੱਤਵਾਦ ਨੂੰ ਠੱਲ ਪਾਈ ਸੀਗੀ, ਕਿਤੇ ਉਹ ਵੀ ਕਿਸੇ ਦਾ ਪੁੱਤ ਸ਼ਹੀਦ ਹੋ ਗਿਆ ਹੋਣਾ ਉਸ ਟਾਈਮ ਹੋ ਗਿਆ ਹੋਣਾ, ਕੋਈ ਐਸੀ ਗੱਲ ਨਹੀਂ ਆ। ਕਾਨੂੰਨ ਨੇ ਸਜ਼ਾ ਦਿੱਤੀ ਆ, ਮੈਂ ਨਹੀਂ ਕਹਿ ਸਕਦਾ ਵੀ ਉਹ ਗਲਤ ਨਹੀਂ ਸੀਗੇ, ਅਸੀਂ ਜੱਜ ਨੂੰ ਗਲਤ ਨਹੀਂ ਕਹਿੰਦੇ, ਕਾਨੂੰਨ ਨੇ ਆਪਣਾ ਫੈਸਲਾ ਸੁਣਾਇਆ ਵਾ, ਉਹ ਸਿਰ ਮੱਥੇ ਪ੍ਰਮਾਣ ਕਰਨਾ ਪੈਂਦਾ, ਠੀਕ ਹੈ, ਚਾਹੇ ਹੱਸ ਕੇ ਕਰ ਲਓ ਚਾਹੇ ਰੋ ਕੇ ਕਰ ਲਓ।
ਹੂੰ
ਹੁਣ ਇੱਕ ਬੰਦਾ ਪਹਿਲਾਂ ਜੇਲ੍ਹ 'ਚ ਬੰਦ ਹੋ ਗਏ, ਉਹ ਆਪਣਾ ਰਿਕਾਰਡ ਨਹੀਂ ਖਰਾਬ ਕਰਨਗੇ।
ਹੂੰ
ਇਹ ਜਿਹੜਾ ਸੰਨੀ ਹੈ ਨਾ, ਇਹਦੇ ਮਨ 'ਚ ਫਤੂਰ ਆ, ਉਹਦੇ ਮਨ 'ਚ ਫਤੂਰ ਆ ਕਿ ਜਿੱਦਾਂ ਰਾਜੋਆਣੇ ਹੋਣੀ ਆ ਅੱਤਵਾਦੀ, ਸ਼ਾਇਦ ਮੈਂ ਵੀ ਉਹਨਾਂ ਦੇ ਮੁਕਾਬਲੇ ਪਹੁੰਚ ਜਾਵਾਂ।
ਹੂੰ
ਸਾਡੇ ਅਮਰ ਸ਼ਹੀਦ ਸ੍ਰੀ ਕੁਮਾਰ ਸੂਰੀ ਜੀ ਨੂੰ ਸ਼ਹੀਦ ਕਰਨ ਤੋਂ ਬਾਅਦ ਨਾ ਉਹ ਜੇਲ੍ਹ ਸੁਧਾਰ ਘਰ ਬਣਿਆ ਵਾ, ਉੱਥੇ ਸੁਧਰਿਆ ਨਹੀਂ ਉਹ, ਨਾ ਉਹਨੂੰ ਕਿਸੇ ਸਰਕਾਰ ਦਾ ਡਰ ਰਿਹਾ।
ਹੂੰ
ਉਹ ਸੂਰੀ ਟਾਈਮ ਜਦ ਸਾਡੇ ਸੂਰੀ ਸਾਹਿਬ ਸੀ ਨਾ, ਉਸ ਟਾਈਮ ਇਹਨੂੰ ਡਰ ਨਹੀਂ ਸੀ ਨਾ ਸਰਕਾਰ ਦਾ ਨਾ ਪੁਲਿਸ ਦਾ। ਪੁਲਿਸ ਦੀ ਮੌਜੂਦਗੀ 'ਚ ਉਹਨੇ ਸ਼ਹੀਦ ਕੀਤਾ। ਜੇ ਉਹਨੂੰ ਡਰ ਹੁੰਦਾ ਨਾ, ਉਹ ਸ਼ਹੀਦ ਨਾ ਕਰਦਾ।
ਤੁਸੀਂ ਫਿਰ ਸ਼ਹੀਦ ਦਾ ਸ਼ਬਦ ਕਹਿ ਰਹੇ ਹੋ, ਪਲੀਜ਼ ਸ਼ਹੀਦ ਨਾ ਕਹੋ ਨਾ ਤੁਸੀਂ, ਪਲੀਜ਼ ਰਿਕੁਐਸਟ।
ਉਹ ਯਾਰ ਮੇਰੇ ਲਈ ਸ਼ਹੀਦ ਨੇ।
ਉਹ ਨਹੀਂ, ਤੁਹਾਡੇ ਲਈ ਹੈ, ਤੁਸੀਂ ਕਹੋ ਵੀ ਤੁਹਾਡੇ ਲਈ, ਤੁਹਾਡੇ ਸ਼ਹੀਦਾਂ ਨੂੰ ਕਰਤਾ, ਸਾਡੇ ਸ਼ਹੀਦ ਅਲੱਗ ਨੇ। ਨਹੀਂ, ਸਾਡੇ ਸ਼ਹੀਦ ਤਾਂ ਜੀ ਕਰਤਾਰ ਸਿੰਘ ਸਰਾਭਾ, ਜਗਤ ਸਿੰਘ ਬਿੰਜਲ ਹੈ ਜੀ।
ਹਾਂ ਚਲੋ ਚਲੋ ਠੀਕ ਆ, ਉਹ ਸਾਰੇ ਵਰਲਡ ਦੇ ਲੋਕ ਮੰਨਦੇ ਉਹਨਾਂ ਨੂੰ।
ਹਾਂਜੀ ਹਾਂਜੀ।
ਕਰਤਾਰ ਸਿੰਘ ਸਰਾਭਾ ਜੀ ਜਿਹੜੇ ਨੇ, ਉਹ ਜਿਹੜੇ ਯੂਥ ਕਾ ਆਈਡਲ, ਉਹਨਾਂ ਦਾ ਆਈਡਲ ਆ, ਯੂਥ ਦਾ ਆਈਡਲ ਨੇ, ਠੀਕ ਹੈ ਨਾ। ਅਸੀਂ ਉਹਨਾਂ ਨੂੰ ਮੰਨਦੇ ਹਾਂ, ਉਹਨਾਂ ਨੂੰ ਦੇਖ ਕੇ ਤਾਂ ਭਗਤ ਸਿੰਘ ਜੀ ਪ੍ਰਭਾਵਿਤ ਹੋਏ ਸੀਗੇ, ਠੀਕ ਹੈ ਜੀ।
ਹੂੰ
ਜੇ ਕਰਤਾਰ ਸਿੰਘ ਸਰਾਭਾ ਜੀ ਨਾ, ਜਿਨ੍ਹਾਂ ਦਾ ਨਾਂ ਸਰਾਭਾ ਰੋਡ ਬਣਿਆ ਵਾ, ਠੀਕ ਆ, ਉਹਨਾਂ ਦੀ ਪ੍ਰਤਿਮਾ ਤੇ ਅਸੀਂ ਨਤਮਸਤਕ ਵੀ ਹੁੰਦੇ, ਤੁਹਾਡੇ ਚੈਨਲ ਦੇ ਮਾਧਿਅਮ ਇੱਕ ਵਾਰੀ ਹੋਏ ਸੀਗੇ ਆਪਾਂ।
ਬਿਲਕੁਲ ਬਿਲਕੁਲ ਜੀ।
ਤੇ ਗੱਲ ਇਹ ਆ ਵੀ ਤੁਸੀਂ ਥੋੜ੍ਹਾ ਖਿੱਝ ਜਾਂਦੇ ਹੋ, ਇੰਟਰਵਿਊ ਨਾ ਕਰਿਆ ਕਰੋ ਜੇ ਤੁਹਾਨੂੰ ਖਿੱਚਣਾ ਹੁੰਦਾ ਤਾਂ ਥੋੜ੍ਹਾ ਬੀਪੀ ਵੱਧਦਾ ਥੋੜ੍ਹਾ ਜਿਹਾ।
ਮੈਂ ਖਿੱਚ ਨਹੀਂ ਰਿਹਾ, ਮੈਂ ਤੁਹਾਡੇ ਸਵਾਲ ਪੁੱਛ ਰਿਹਾ ਜੀ। ਤੁਸੀਂ
ਮੈਂ ਕਹਿ ਰਿਹਾ ਵੀ ਸੰਨੀ ਜਿਹੜਾ ਨਾ, ਸੰਨੀ, ਉਹਨੂੰ ਜਿਹੜਾ ਡਿਬਰੂਗੜ੍ਹ ਜੇਲ੍ਹ ਭੇਜਿਆ ਜਾਵੇ।
ਕਿਉਂ, ਤੁਹਾਨੂੰ ਪੰਜਾਬ ਦੀ ਪੁਲਿਸ ਤੇ ਭਰੋਸਾ ਨਹੀਂ ਹੈਗਾ?
ਸਾਨੂੰ ਪੰਜਾਬ ਦੀ ਪੁਲਿਸ ਤੇ ਭਰੋਸਾ ਹੈਗਾ। ਜਿਹੜੀਆਂ ਪਤਾ ਕਿਉਂ ਇਹਨਾਂ ਨੇ ਆ ਦੇਖੋ ਨਾ, ਉਹਦੇ ਭਰਾ ਨੇ ਅੱਜ ਕਹਿਤਾ ਵੀ ਆਪਣਾ ਦੁਖਨਿਵਾਰਨ ਸਾਹਿਬ ਪਟਿਆਲੇ 'ਚ ਕਹਿੰਦੇ ਪੰਥਕ ਇਕੱਠ।
ਫਿਰ ਡਿਬਰੂਗੜ੍ਹ ਜੇਲ੍ਹ ਕਿਉਂ ਭੇਜਣਾ?
ਯਾਰ ਇਹ 'ਚ ਪੰਥਕ ਦੀ ਤਾਂ ਕੋਈ ਵਿੱਚ ਗੱਲ ਹੀ ਹੈ ਨਹੀਂ ਗੀ, ਠੀਕ ਹੈ। ਧਾਰਮਿਕ ਦੱਸੇ ਇਹਨਾਂ ਦੀ ਜਿਹੜੇ ਜਥੇਬੰਦੀਆਂ ਵਾ, ਠੀਕ ਹੈ, ਉਹ ਵੀ ਉਹਨੂੰ ਕੌਮ ਦਾ ਯੋਧਾ ਕਹਿਣ ਲੱਗੇ, ਭਾਈ ਕਹਿਣ ਲੱਗੇ। ਯਾਰ ਕਮਾਲ ਹੋ ਗਈ, ਭਾਈ ਸ਼ਬਦ ਤੁਹਾਡੇ ਲਈ ਯਾਰ ਬੜਾ ਹਲਕਾ ਸ਼ਬਦ ਹੋ ਗਿਆ ਇਹ, ਠੀਕ ਹੈ। ਭਾਈ ਭਾਈ ਪਤਾ ਨਹੀਂ, ਦੇਖੋ ਭਾਜੀ, ਦੇਖੋ ਇੱਕ ਮਿੰਟ ਭਾਜੀ, ਦੇਖੋ ਇੱਕ ਬੰਦਾ ਅੱਤਵਾਦੀ ਬੈਠਾ ਵਾ ਜਗਤਾਰ ਸਿੰਘ ਹਵਾਰਾ, ਉਹਨੂੰ ਜਥੇਦਾਰ ਲਾਤਾ ਕੌਮ ਦਾ ਦਰਬਾਰ ਸਾਹਿਬ ਤੋਂ।
ਨਹੀਂ, ਉਹ ਜਿਵੇਂ ਤੁਸੀਂ ਸੂਰੀ ਨੂੰ ਸ਼ਹੀਦ ਮੰਨਦੇ ਹੋ ਤਾਂ ਉਹ ਆਪੋ ਉਹਨਾਂ ਨੂੰ ਭਾਈ ਮੰਨਦੇ ਆ।
ਯਾਰ ਇਹ ਕਿਹੜੇ ਕੰਮ ਹੈ? ਤੁਸੀਂ ਕਿੱਧਰ ਕਿੱਧਰ ਨੂੰ ਤੁਰ ਪਏ ਆਪਾਂ? ਹਿੰਦੂਆਂ ਸਿੱਖਾਂ ਦਾ ਨਹੁੰ ਮਾਸ ਦਾ ਰਿਸ਼ਤਾ ਆ, ਇਹ ਹਮੇਸ਼ਾ ਬਰਕਰਾਰ ਰਹੂਗਾ।
ਤੇ ਭੰਡੀ ਤੁਹਾਡੇ ਮੂੰਹ ਤੋਂ ਫਿਰ ਵੀ ਨਹੀਂ ਬੰਦ ਹੁੰਦੀ ਹੈ।
ਕੀ ਅਸੀਂ ਕੀ ਭੰਡੀ ਕੀਤੀ ਆ?
ਭੰਡੀ ਹੋਈ ਹੈ ਹੁਣ ਸਨੀ ਨੇ, ਜੇ ਮੰਨ ਕੇ ਚਲੋ ਆਪਣੇ ਬਚਾਅ ਦੇ ਵਿੱਚ ਪੁਲਿਸ ਵਾਲਿਆਂ ਦੇ ਉੱਤੇ ਕਰ ਚੱਕ ਵੀ ਲਿਆ।
ਨਹੀਂ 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 ਭਾਜੀ, ਉਹਨੇ ਮਿੱਥ ਕੇ ਕੰਮ ਕੀਤਾ। ਸੰਨੀ ਨੇ ਮਿੱਥ ਕੇ ਕੰਮ ਕੀਤਾ ਕਿ ਮੈਂ ਕੌਮ 'ਚ ਵਾਹ ਵਾਹ ਖਾ ਲਵਾਂ, ਠੀਕ ਆ ਜੀ। ਵੀ ਜਿੱਦਾਂ ਉਹਨਾਂ ਨੂੰ ਕਈ ਬੰਦੇ ਵਿਦੇਸ਼ਾਂ ਦੀ ਧਰਤੀ ਤੋਂ ਬੈਠ ਕੇ ਫੋਨ ਹੀ ਕਰੀ ਜਾਂਦੇ ਮੈਨੂੰ, ਤੇਰਾ ਸੌਦਾ ਲਾ ਦਾਂਗੇ, ਤੇਰਾ ਇਹ ਕਰ ਦਾਂਗੇ। ਇਹ ਕੁਛ ਕਰਨ ਜੋਗੇ ਨਹੀਂ ਹੈਗੇ। ਮੈਂ ਕਹਿੰਦਾ ਜੀ ਆਪਣੇ ਪਿਓ ਦੇ ਦੱਸ ਕੇ ਆਈਓ, ਫਿਰ ਮੈਂ ਤੁਹਾਡੇ ਚੋਂ ਕਿਸੇ ਨੂੰ ਜਾਣ ਵੀ ਦੇ ਦਿੱਤਾ। ਦੱਸ ਕੇ ਆਉਣ। ਇਹ ਸਿਰਫ ਕੀ ਕਰਦੇ ਆ, ਵਿਦੇਸ਼ਾਂ ਦੀ ਧਰਤੀ ਤੋਂ ਬੈਠ ਕੇ ਫੋਨ ਕਰ ਸਕਦੇ ਮੈਨੂੰ।
ਡਰ ਤਾਂ ਤੁਹਾਡਾ ਵੀ ਹੈ ਇਹਨਾਂ ਨੂੰ, ਮਤਲਬ ਤੁਸੀਂ ਵੀ ਤਗੜੇ ਹੋ ਕਾਫੀ ਹੈ।
ਨਹੀਂ, ਮੈਂ ਤਾਂ ਕਹਿੰਦਾ ਇਹਨਾਂ ਭਾਜੀ ਇਹਨਾਂ ਦੇ ਪੱਲੇ ਕੱਖ ਨਹੀਂ, ਸਿਰਫ ਧੋਖੇ ਨਾਲ, ਠੀਕ ਹੈ। ਦੱਸ ਕੇ ਆਉਣਗੇ ਇਹਨਾਂ ਜੇ ਕਦੇ ਨੂੰ ਮੈਂ ਨਾਂ ਰੱਖ ਲਿਆ, ਗੱਡੀ ਉਹ ਨਾਂ ਰਖਾ ਤਾ ਤਾਂ ਕਹਿ ਦਿਓ, ਠੀਕ ਹੈ ਨਾ। ਦੱਸ ਕੇ ਆਉਣ, ਦੱਸ ਕੇ ਆਉਣਾ ਕਹਿੰਦਾ ਬੰਦਾ ਕਹਿੰਦਾ ਵੀ ਅਸੀਂ ਆ ਰਹੇ ਓਏ। ਮੈਂ ਕਹਿੰਦਾ ਮੈਂ ਪ੍ਰਸ਼ਾਸਨ ਕੋਲ ਨਹੀਂ ਜਾਂਦਾ, ਦੱਸ ਕੇ ਆ ਜਾਓ, ਠੀਕ ਹੈ ਨਾ।
ਧਮਕੀ ਹੈ, ਧਮਕੀ ਹੈ ਤੁਹਾਡੀ?
ਹੈਂ, ਧਮਕੀ ਨਹੀਂ ਭਾਜੀ, ਦੇਖੋ ਹਰ ਟਾਈਮ ਦੇਸ਼ ਦੀ ਧਰਤੀ ਤੇ ਬੈਠ ਕੇ ਫੋਨ ਕਰਦੇ ਆ, ਕਿੱਧਰ ਧਮਕੀਆਂ ਦਿੰਦੇ ਆ।
ਹੁਣ ਤੁਸੀਂ ਚਾਹੁੰਦੇ ਕੀ ਹੋ ਕਿ ਸਨੀ ਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਈਏ?
ਅਸੀਂ ਕਹਿੰਦੇ ਹਾਂ, ਜਿਹੜਾ ਸੰਨੀ ਆ, ਨਹੀਂ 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 ਨਹੀਂ, ਸਾਡੇ ਭਗਵੰਤ ਸਿੰਘ ਮਾਨ ਜੀ 3 ਕਰੋੜ ਪੰਜਾਬੀਆਂ ਦਾ ਮਾਨ ਨੇ।
ਪ੍ਰਸ਼ਾਸਨ ਫੇਲ ਹੈ ਪੰਜਾਬ ਦਾ? ਫਿਰ ਕਿਉਂ ਮੰਗ ਕਰ ਰਹੇ ਹੋ ਜੇ ਮਾਣ ਹੈ ਤਾਂ?
ਨਹੀਂ ਨਹੀਂ, ਜੇ ਗੌਰਵ ਯਾਦਵ ਜੀ ਦੀ ਟੀਮ, ਅਗਵਾਈ ਵਾਲੀ ਟੀਮ, ਸਾਡੇ ਡੀਜੀਪੀ ਸਾਹਿਬ ਨੇ ਵਧੀਆ ਕੰਮ ਕਰ ਰਹੀ ਹੈ ਪੁਲਿਸ।
ਹਾਂ, ਨਹੀਂ ਫਿਰ ਤੁਹਾਨੂੰ ਕੀ ਪ੍ਰੋਬਲਮ ਹੈ, ਕਿਉਂ ਡਿਬਰੂਗੜ੍ਹ ਦੀ ਮੰਗ ਕਰ ਰਹੇ ਹੋ?
ਮੈਂ ਭਾਜੀ ਮੈਂ ਤਾਂ ਕਹਿੰਦਾ ਜਦੋਂ ਇੱਥੋਂ ਡਿਬਰੂਗੜ੍ਹ ਜੇਲ੍ਹ ਭੇਜਿਆ ਜਾਊਗਾ ਨਾ, ਥੋੜ੍ਹੀ ਜਿਹੀ ਨੱਥ ਪੈ ਜਾਊਗੀ। ਆ ਜਿਹੜਾ ਚੌਥੇ ਦਿਨ ਕਹਿੰਦੇ ਨਾ ਇਕੱਠ ਕਰਨਾ ਵਾ, ਆ ਪੰਥਕ ਇਕੱਠ ਉੱਥੇ ਕਰਨਾ ਜੀ, ਅੱਜ ਧਰਨਾ ਉੱਥੇ ਲਾਉਣਾ ਸੰਨੀ ਲਈ, ਇਹ ਚੀਜ਼ਾਂ ਲਈ ਨਾ ਬੰਦ ਹੋ ਜਾਊਗਾ। ਜਦੋਂ ਡਿਬਰੂਗੜ੍ਹ ਜੇਲ੍ਹ ਪਹੁੰਚ ਜਾਊਗਾ ਨਾ, ਫਿਰ ਕੋਈ ਟਾਵਾਂ ਟਾਵਾਂ ਉੱਥੇ ਮੁਲਾਕਾਤ ਤੇ ਵੀ ਜਾਊਗਾ।
ਨਹੀਂ, ਇੱਕ ਇਹ ਬੰਦੇ
ਇੱਥੇ ਜਿਹੜੀ ਲੋਕਲ ਜੇਲ੍ਹ ਹੈ ਨਾ, ਇਹ ਵਕਤ ਪਾਉਂਦੇ ਲੋਕ, ਇਹ ਲੋਕਾਂ ਨੇ ਵਕਤ ਪਾ ਦੇਣਾ।
ਨਹੀਂ, ਮੈਂ ਇਹ ਗੱਲ ਪੁੱਛਣਾ, ਸ਼ਿਵ ਸੈਨਾ ਤੇ ਇਹਨਾਂ ਜਿਹੜੀ ਜਥੇਬੰਦੀਆਂ ਨੇ, ਤੁਹਾਡਾ 36 ਦਾ ਅੰਕੜਾ ਹਮੇਸ਼ਾ ਸ਼ੁਰੂ ਤੋਂ ਹੀ ਰਹਿ ਕੇ ਆਇਆ ਹੈ।
ਭਾਜੀ ਦੇਖੋ, ਨਾ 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 ਭਾਜੀ ਦੇਖੋ, ਇੱਕ ਮਿੰਟ ਇੱਕ ਮਿੰਟ, ਜਿਹੜੇ ਲੋਕ ਕਹਿੰਦੇ ਅਸੀਂ ਗੁਲਾਮ ਆ ਪੰਜਾਬ 'ਚ, ਗੁਲਾਮਾਂ ਦੀ ਨਿਸ਼ਾਨੀ ਸੁਣ ਲਓ।
ਉਹ ਤੁਹਾਡੇ ਖਿਲਾਫ ਬੋਲਦੇ ਆ, ਕਦੇ ਬਾਂਦਰ ਸੈਨਾ, ਕਦੇ ਇਹ, ਕਦੇ ਉਹ। ਤੇ ਹਿੰਦੂ ਵੀ ਕਹਿੰਦਾ ਅਸੀਂ ਹਿੰਦੁਸਤਾਨ 'ਚ ਗੁਲਾਮ ਹੈ ਜੀ।
ਨਹੀਂ ਨਹੀਂ, ਅਸੀਂ ਨਹੀਂ ਕਹਿੰਦੇ, ਅਸੀਂ ਤਾਂ ਆਜ਼ਾਦ ਹਾਂ।
ਕਿੰਨੇ ਤੁਹਾਡੇ ਸ਼ਿਵ ਸੈਨਾ ਵਾਲੇ ਗਿਣਾਦਾ ਜੀ ਮੈਂ?
ਨਹੀਂ ਨਹੀਂ ਨਹੀਂ, ਜਿਹੜੇ ਕਹਿੰਦੇ ਹੋਣਗੇ ਉਹ ਗੁਲਾਮ ਹੋਣਗੇ।
ਉਹ ਕਹਿੰਦੇ ਜੀ ਅਸੀਂ ਹਿੰਦੂ ਗੁਲਾਮ ਹੈ, 15 15 20 20 ਗੰਨਾ ਇਹਨਾਂ ਦੇ ਉਹਨਾਂ ਕੋਲ ਸਕਾਟ ਚੱਲਦੀ ਹੈ, ਗੁਲਾਮ ਹੈ ਹਾਲੇ ਵੀ।
ਭਾਜੀ ਨਹੀਂ, ਚਲੋ ਮੈਂ ਦੇਖੋ ਮੇਰੀ ਗੱਲ ਸੁਣੋ, ਮੈਂ ਕਿਸੇ ਦੇ ਕਿੰਤੂ ਪਰੰਤੂ ਨਹੀਂ ਕਰਦਾ, ਨਾ ਮੈਨੂੰ ਕਿਸੇ ਦਾ ਕੋਈ ਵਹਿਮ ਵੀ ਆ।
ਹਾਂ, ਹੈਗੇ ਤਾਂ ਤੁਹਾਡੀ ਜਾਤ ਦੀ ਹੈ, ਹੈਗੇ ਤਾਂ ਤੁਹਾਡੀ ਜਾਤ ਦੀ ਹੈ।
ਹੈਂ, ਸਾਡੇ ਭਰਾ ਨੇ, ਸਾਡੇ ਉਹਨਾਂ ਨਾਲ ਕੋਈ ਹੋ ਸਕਦਾ ਕੋਈ ਮਤਭੇਦ, ਉਹਨਾਂ ਨੂੰ ਵਿਚਾਰ ਨਾ ਮਿਲਦੇ ਹੋਣ।
ਹਾਂ, ਅਗਰ ਭਰਾ ਕ੍ਰਾਈਮ ਕਰਦਾ ਪਿਆ ਤਾਂ ਦੂਸਰਾ ਭਰਾ ਵੀ ਤਾਂ ਉਨਾ ਹੀ ਜ਼ਿੰਮੇਵਾਰ ਹੁੰਦਾ ਨਾ, ਕਿਉਂ ਨਹੀਂ ਰੋਕਦਾ?
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਪੰਜ ਉਂਗਲਾਂ ਨਾ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਠੀਕ ਆ, ਹਰ ਇੱਕ ਦੀ ਵਿਚਾਰਧਾਰਾ ਅਲੱਗ ਆ, ਪਰਿਵਾਰ ਦੇ ਵਿੱਚ ਹੀ ਹੁੰਦੀ ਆ, ਠੀਕ ਆ।
ਹਾਂ, ਅੱਛਾ।
ਮੈਂ ਤੁਹਾਨੂੰ ਇਹ ਕਹਿ ਰਿਹਾ ਸੀ, ਜਿਹੜੇ ਲੋਕ ਕਹਿੰਦੇ ਨਾ ਅਸੀਂ ਪੰਜਾਬ 'ਚ ਗੁਲਾਮ ਆ, ਸਾਨੂੰ ਅਲੱਗ ਦੇਸ਼ ਚਾਹੀਦਾ, ਸਾਨੂੰ ਇਹ ਚਾਹੀਦਾ, ਉਹ ਚਾਹੀਦਾ, ਹਨਾ, ਮੈਂ ਇਹਨਾਂ ਨੂੰ ਕਹਿੰਦਾ ਵੀ ਤੁਸੀਂ ਪਾਕਿਸਤਾਨ ਚਲੇ ਜਾਓ, ਠੀਕ ਹੈ ਨਾ।
ਹੂੰ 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 ਅੱਛਾ, ਔਰ ਜਿਹੜੇ ਕਹਿੰਦੇ ਹਿੰਦੂ ਹੈਗਾ ਉਹ ਨਹੀਂ, ਮੈਂ ਹਿੰਦੂ ਰਾਸ਼ਟਰ ਬਣਨ ਦੀ ਤੁਸੀਂ ਗੱਲ ਨਹੀਂ ਕਰਦੇ।
ਯਾਰ ਭਾਜੀ ਦੇਖੋ, ਹਿੰਦੂ ਰਾਸ਼ਟਰ ਨਾਲ, ਇੱਕ ਮਿੰਟ, ਹਿੰਦੂ ਰਾਸ਼ਟਰ ਨਾਲ ਕਿਸੇ ਨੂੰ ਨੁਕਸਾਨ ਤਾਂ ਨਹੀਂ ਕੋਈ?
ਅਰੇ ਕਿਹਨੇ ਕਿਹਾ ਤੁਹਾਨੂੰ ਨੁਕਸਾਨ ਨਹੀਂ ਹੈਗਾ?
ਇੱਕ ਮਿੰਟ
ਕਰੋ ਡਿਬੇਟ ਤੁਸੀਂ ਹਿੰਦੂ ਰਾਸ਼ਟਰ ਤੇ ਮੇਰੇ ਉੱਤੇ।
ਜੀ, ਕੀ ਨੁਕਸਾਨ?
ਚਲੋ ਨੁਕਸਾਨ ਕਿਉਂ ਨਹੀਂ ਹੈਗਾ? ਚਲੋ ਮੈਨੂੰ ਗਿਣਾਓ, ਫਿਰ ਮੈਂ ਦੱਸਦਾ ਕੀ ਨੁਕਸਾਨ ਹੈ।
ਨਹੀਂ, ਨੁਕਸਾਨ ਦੱਸੋ ਕੀ ਤੁਸੀਂ ਨੁਕਸਾਨ ਗਿਣਾ ਦਿਓ ਮੈਨੂੰ ਕੋਈ।
ਹਿੰਦੂ ਰਾਸ਼ਟਰ ਜਿਹੜਾ ਹੈ ਉਹ ਇੱਕ ਇੰਡੀਅਨ ਨੈਸ਼ਨਲਿਜ਼ਮ ਦੇ ਖਿਲਾਫ ਹੈ। ਹਿੰਦੂ ਰਾਸ਼ਟਰ, ਹਿੰਦੁਸਤਾਨ ਦੇ ਵਿੱਚ ਮੁਸਲਮਾਨ ਵੀ ਰਹਿੰਦਾ, ਦਲਿਤ ਵੀ ਰਹਿੰਦਾ, ਬ੍ਰਾਹਮਣ ਵੀ ਰਹਿੰਦਾ, ਅਰੋੜਾ ਵੀ ਰਹਿੰਦਾ, ਸਾਰੇ ਰਹਿੰਦੇ ਆ। ਪਹਿਲਾਂ ਤੁਸੀਂ ਇਹ ਤਾਂ ਦੇਖ ਲਓ, ਪਹਿਲਾਂ ਮੈਨੂੰ ਇਹ ਦੱਸੋ ਜੀ, ਹਿੰਦੂ ਰਾਸ਼ਟਰ ਬ੍ਰਾਹਮਣਾਂ ਦਾ ਬਣੇਗਾ, ਅਰੋੜਿਆਂ ਦਾ ਬਣੇਗਾ, ਦਲਿਤਾਂ ਦਾ ਬਣੇਗਾ, ਕਿਹਦਾ ਬਣੇਗਾ, ਦੱਸੋ ਪਹਿਲਾਂ।
ਭਾਜੀ, ਸਾਰਿਆਂ ਦਾ ਸਾਂਝਾ ਦੇਸ਼ ਵਾ ਇਹ, ਠੀਕ ਹੈ? ਹਿੰਦੂ ਰਾਸ਼ਟਰ ਦਾ ਮਤਲਬ ਇਹ ਨਹੀਂ ਹੋਣਾ ਜਿਵੇਂ ਭਾਰਤ ਦੇਸ਼ ਹੈ ਸਾਡਾ ਕਿ ਭਾਰਤ ਦੇ ਵਿੱਚੋਂ।
ਅਰੇ ਉਹ ਵੀ ਤਾਂ ਹਿੰਦੂ ਨੇ ਜਿਹੜੇ ਦਲਿਤ ਨੇ, ਦਲਿਤਾਂ ਦਾ ਹਿੰਦੂ ਰਾਸ਼ਟਰ ਬਣੇਗਾ, ਸ਼ਰਮਿਆਂ ਦਾ ਹਿੰਦੂ ਰਾਸ਼ਟਰ ਬਣੇਗਾ, ਕਿਹਦਾ ਬਣੇਗਾ?
ਭਾਜੀ, ਇਹ ਕਿਸੇ ਜਾਤ ਦੇ ਮਕਸਦ ਨਹੀਂ ਬਣਨਾ, ਇਹ ਉੱਦਾਂ ਹਿੰਦੂ ਰਾਸ਼ਟਰ।
ਫਿਰ ਉਹ ਖਾਲਿਸਤਾਨ ਵੀ ਬਣਨਾ ਚਾਹੀਦਾ ਹੈ ਨਾ, ਬਣਨਾ ਚਾਹੀਦਾ ਹੈ ਜੇ ਤੁਸੀਂ ਹਿੰਦੂ ਰਾਸ਼ਟਰ ਬਣਾਉਣ ਨੂੰ ਕੋਸ਼ਿਸ਼ ਕਰਦੇ ਹੋ।
ਖਾਲਿਸਤਾਨ ਦਾ ਨੀਂਹ ਪੱਥਰ ਦੇਖ ਲਿਆ ਤੁਸੀਂ ਕਿਦਾਂ ਦਾ ਰੱਖਿਆ ਹੈ?
ਨਹੀਂ, ਤੁਸੀਂ ਦੇਖ ਲਿਆ ਹਿੰਦੂ ਰਾਸ਼ਟਰ ਦਾ ਤੁਹਾਡੇ ਮੋਦੀ ਜੀ ਨੇ, ਇੱਕ ਮਿੰਟ ਰੁਕੋ।
ਖਾਲਿਸਤਾਨ ਦਾ ਨਹੀਂ। ਉਹ ਅੰਮ੍ਰਿਤਪਾਲ ਦੇਖੋ, ਕਹਿੰਦਾ ਸੀ ਕੌਮ ਨੂੰ ਸਿਰ ਦੇਣ ਦੀ ਲੋੜ ਆ, ਠੀਕ ਹੈ ਜੀ। ਉਹ ਹਥਿਆਰਬੰਦ ਲੋਕਾਂ ਨੂੰ ਲੈ ਕੇ ਤੁਰਦਾ ਸੀ, ਉਹਨੂੰ ਦੇਖ ਕੇ ਐਂ ਲੱਗ ਰਿਹਾ ਦੂਜੇ ਪਿੰਡ ਵਾਲਾ ਆ ਗਿਆ ਪੰਜਾਬ 'ਚ।
ਔਰ ਮੋਦੀ ਨੂੰ ਦੇਖ ਕੇ ਕੀ ਲੱਗਦਾ ਗੱਦਾਰ ਹੈ ਹਿੰਦੁਸਤਾਨ ਦਾ?
ਉਹਨੇ ਡਰ ਦਾ ਮਾਹੌਲ ਪੈਦਾ ਕਰਤਾ ਸੀ।
ਆਪਰੇਸ਼ਨ ਸਿੰਦੂਰ ਤੋਂ ਬਾਅਦ ਕੀ ਕਿਹਾ ਸੀ? ਪਾਕਿਸਤਾਨ ਸਾਡਾ ਦੁਸ਼ਮਣ ਹੈ ਤੇ ਕੱਲ ਟੈਸਟ ਮੈਚ ਹੋਣ ਵਾਲਾ ਹੈ।
ਬਾਕੀ ਉਸ ਚੀਜ਼ ਦਾ ਅਸੀਂ ਵਿਰੋਧ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਇਹ 20,000 ਕਰੋੜ ਦਾ ਬਿਜ਼ਨਸ ਨਾ ਦੇਖੋ।
ਹਿੰਦੂ ਨੇ ਉਹ ਕਰਤਾ ਹੈ ਨਾ, ਹਿੰਦੂ ਨੇ ਹਿੰਦੁਸਤਾਨ ਦੇ ਨਾਲ ਗੱਦਾਰੀ ਕੀਤੀ।
ਨਹੀਂ, ਹਲੇ ਕਿਹੜਾ ਹੋ ਗਿਆ?
ਕਿਉਂ ਨਹੀਂ ਤੁਸੀਂ ਤਖਤਾ ਪਲਟ ਕਰਵਾਉਂਦੇ?
ਭਾਜੀ, ਦੇਖੋ, ਇਦਾਂ ਆ।
ਹਾਂਜੀ।
ਤੁਸੀਂ ਦੇਸ਼
ਸ਼ਰਮ ਆਈ ਮਾੜੀ ਮੋਟੀ ਵੀ ਇਹ ਰੂਮਰ ਫੈਲਾਉਂਦੇ ਹੋ ਇਹਨੂੰ ਵੀ ਮੋਦੀ ਨੂੰ ਵੀ ਹਿੰਦੁਸਤਾਨ ਦੇ ਵਿੱਚ ਪਾਕਿਸਤਾਨ ਤੇ ਹਿੰਦੁਸਤਾਨ ਦਾ ਮੈਚ ਕਰਵਾ ਰਹੇ ਹੈ? ਕੀ ਲੋੜ ਸੀ?
ਭਾਜੀ, ਨਹੀਂ ਹੋ ਰਿਹਾ। ਭਾਜੀ, ਨਹੀਂ ਹੋ ਰਿਹਾ।
ਹੈਂ?
ਨਹੀਂ ਹੋ ਰਿਹਾ।
ਤੇ ਗੱਲਾਂ ਤਾਂ ਚੱਲੀਆਂ ਸੀ ਨਾ।
ਭਾਜੀ।
ਯਾਨੀ ਕਿ 26 ਲੋਕਾਂ ਦੀ ਜਿਹੜੀ ਜਾਨ ਦੀ ਕੀਮਤ ਲਗਾਈ ਗਈ, 1700 ਕਰੋੜ, 1800 ਕਰੋੜ, ਵੱਧ ਤੋਂ ਵੱਧ 3000 ਕਰੋੜ, ਇੰਨਾ ਕੁ ਜ਼ਿਆਦਾ ਮਤਲਬ ਪੈਸਾ ਹਿੰਦੁਸਤਾਨ 'ਚ ਆ ਜਾਏਗਾ ਤੇ 26 ਲੋਕਾਂ ਦੀ ਜਾਨਾਂ ਨੂੰ ਮਤਲਬ ਆਤਮਾ ਨੂੰ ਸ਼ਾਂਤੀ ਮਿਲ ਜਾਏਗੀ, ਹੈ ਨਾ? ਇਹ ਹਿੰਦੂ ਹੈ, ਤੁਹਾਡਾ ਹਿੰਦੂ ਹੈ ਨਾ ਹਿੰਦੁਸਤਾਨ ਦਾ ਮੁੱਖ ਮੰਤਰੀ ਹਿੰਦੂ, ਔਰ ਹਿੰਦੂ ਨੇ ਆਪਰੇਸ਼ਨ ਸਿੰਦੂਰ ਕਰਵਾ ਕੇ ਹਿੰਦੁਸਤਾਨ ਦੀ ਇਹ ਸਹੀ।
ਨਹੀਂ ਨਹੀਂ, ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਬੜੇ ਸਤਿਕਾਰਯੋਗ।
ਸਤਿਕਾਰ ਕਾਹਦੇ, ਜਦੋਂ ਪਾ ਕੇ ਇੱਥੇ ਗੱਲਾਂ ਹੀ ਪਹੁੰਚ ਗਈਆਂ?
ਹਾਂਜੀ।
ਕਾਹਦਾ ਸਤਿਕਾਰ ਜੀ?
ਸਤਿਕਾਰ ਆ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਆ ਉਹ ਪੂਰਾ ਦੇਸ਼ ਦਾ ਸੋਚਦੇ, ਇੱਕ ਧਰਮ ਦਾ ਨਹੀਂ ਸੋਚਦੇ, ਸਾਰੇ ਧਰਮਾਂ ਨੂੰ ਨਾਲ ਲੈ ਕੇ ਤੁਰਦੇ ਆ।
ਅੱਛਾ, ਤੇ ਫਿਰ ਪਾਕਿਸਤਾਨ ਨੂੰ ਮੈਚ ਕਰਾਉਣ ਦੀ ਕੀ ਲੋੜ ਸੀਗੀ, ਮੈਂ ਇਹ ਪੁੱਛ
ਇਹ ਭਾਜੀ, ਹਵਾਵਾਂ ਦੇ ਵਿੱਚ ਗੱਲਾਂ ਆ।
ਅੱਛਾ, ਨਹੀਂ ਹੋ ਰਿਹਾ?
ਨਹੀਂ ਹੋ ਰਿਹਾ।
ਜੇ ਹੋ ਗਿਆ?
ਯਾਰ, ਮੈਂ ਕਹਿੰਦਾ ਫਿਰ ਤਾਂ ਦੇਖੋ, ਜਿਹੜੇ ਜਿਹੜੇ ਉੱਥੇ ਸ਼ਹੀਦ ਕੀਤੇ ਗਏ ਨੇ 26 ਪਰਯਟਕ ਜਿਹੜੇ ਆਪਣੇ ਨਾ, ਜਿਹੜੇ ਉੱਥੇ ਅੱਤਵਾਦੀਆਂ ਵੱਲੋਂ, ਫਿਰ ਤਾਂ ਵੀ ਮੋਦੀ ਸਾਹਿਬ ਸਮਝ ਲੈਣ ਵੀ ਅਗਲੀ ਵਾਰੀ ਨਾ ਆਉਂਦੇ ਨਹੀਂ ਫਿਰ, ਜੇ ਇਸ ਤਰ੍ਹਾਂ ਦਾ ਕੰਮ ਹੋਇਆ ਨਾ ਕਿ 20,000 ਕਰੋੜ ਜਾਂ 30,000 ਕਰੋੜ ਦਾ ਬਿਜ਼ਨਸ ਦੇਖਣਗੇ।
ਜੇ ਹੋ ਗਿਆ?
ਬਿਜ਼ਨਸ ਮੈਂ ਸਮਝੂੰਗਾ, ਕਿਉਂਕਿ ਜਿਹੜਾ ਕ੍ਰਿਕਟ ਮੈਚ ਆ ਨਾ, ਦੇਸ਼ ਲਈ ਹਾਰ ਜਿੱਤ ਇੱਕ ਅਲੱਗ, ਮੈਡਲ ਲਿਆਉਣਾ ਇੱਕ ਚੀਜ਼ ਅਲੱਗ ਆ। ਉਹ ਜਿਹੜੇ ਦੇਸ਼ ਨੇ ਸਾਡੇ ਤੇ ਹਮਲਾ ਕੀਤਾ, ਉਹਨਾਂ ਦਾ ਸਾਡਾ ਯਾਰ ਭਾਈਚਾਰਕ ਸਾਂਝ ਨਹੀਂ ਬਣਦੀ, ਖੇਲਣਾ ਤਾਂ ਬੜੀ ਦੂਰ ਦੀ ਗੱਲ ਆ।
ਔਰ ਇੱਕ ਮਿੰਟ, ਮੈਂ ਛੋਟੀ ਜਿਹੀ ਗੱਲ ਡਿਸਕ੍ਰਾਈਬ ਕਰ ਦਵਾਂ, ਕਿਉਂਕਿ ਵਿੱਚ ਦੇਖੋ ਮੋਦੀ ਦਾ ਆਪਰੇਸ਼ਨ ਸਿੰਦੂਰ ਦਾ ਮਸਲਾ ਆਇਆ। ਦੇਖੋ, ਟੌਪਿਕ ਤੋਂ ਦੂਰ ਨਹੀਂ ਹੋਏ ਅਸੀਂ। ਇੱਕ ਕਿਤੇ ਨਾ ਕਿਤੇ ਜਦੋਂ ਧਰਮ ਦੀ ਗੱਲ ਚੱਲਦੀ ਹੈ, ਦੇਸ਼ ਦੀ ਗੱਲ ਚੱਲਦੀ ਹੈ, ਪੰਜਾਬ ਦੀ ਗੱਲ ਚੱਲਦੀ ਹੈ, ਪੰਜਾਬੀਅਤ ਦੀ ਗੱਲ ਚੱਲਦੀ ਹੈ, ਤਾਂ ਕਈ ਗੱਲਾਂ ਜੁੜ ਜਾਂਦੀਆਂ ਨੇ ਆਪਸ ਦੇ ਵਿੱਚ। ਇਹ ਹਿੰਦੂਤਵਾ ਦੀ ਗੱਲ ਕਰਦੇ, ਹਿੰਦੂਤਵਾ ਦੇ ਵਿੱਚ ਸਾਡੇ ਦੇਸ਼ ਦੇ ਆਲੀ ਨਿਰਾਲੀ ਸ਼ਾਨ ਵਾਲੇ ਮੋਦੀ ਜੀ ਹੁਣ ਜਿਹੜੇ ਟੈਸਟ ਮੈਚ ਕਰਾਉਣਗੇ ਪਾਕਿਸਤਾਨ ਹਿੰਦੁਸਤਾਨ ਦੇ, ਬਹੁਤ ਗੱਲਾਂ ਹੋਣਗੀਆਂ। ਕੁਝ ਰੂਮਰਸ ਇਹ ਵੀ ਫੈਲ ਰਹੇ ਹੈ ਕਿ ਚਾਈਨਾ ਦੇ ਨਾਲ ਹੱਥ ਮਿਲ ਗਿਆ ਹੈ ਤਾਂ ਟਿਕਟੌਕ ਵੀ India ਦੇ ਵਿੱਚ ਦੁਬਾਰਾ ਆਏਗਾ। ਮਤਲਬ ਇਹ ਦੋਗਲੀਆਂ ਨੀਤੀਆਂ ਚੱਲਦੀਆਂ ਨੇ। ਪੰਜਾਬ ਦੇ ਵਿੱਚ ਕੀ ਹੋ ਰਿਹਾ? ਪੰਜਾਬ ਦੇ ਵਿੱਚ ਇਹ ਇੰਨਾ ਕੁਝ ਹੋ ਰਿਹਾ, ਸ਼ਿਵ ਸੈਨਾ ਵਾਲੇ ਕੁਝ ਆਪਣੀ ਖਿਚੜੀ ਪਕਾਉਂਦੇ ਨੇ, ਪੰਥਕ ਜਥੇਬੰਦੀਆਂ ਆਪਣੀ ਕੁਝ ਖਿਚੜੀ ਪਕਾਉਂਦੇ ਨੇ, ਕਦੇ ਚੌਥੇ ਦਿਨ ਇਕੱਠ ਹੁੰਦਾ।
ਨਾ ਨਾ ਨਾ, ਸ਼ਿਵ ਸੈਨਾ ਵਾਲਿਆਂ ਨੇ ਅੱਜ ਤੱਕ, ਤੁਸੀਂ ਮੈਨੂੰ ਦੱਸ ਦਿਓ ਵੀ ਸ਼ਿਵ ਸੈਨਾ ਵਾਲਿਆਂ ਨੇ ਕਿਸੇ ਦਾ ਅੱਜ ਤੱਕ ਕਿਸੇ ਦੇ ਚਪੇੜ ਮਾਰੀ ਹੋਵੇ, ਦੱਸ ਦਿਓ ਮੈਨੂੰ। ਕਿਸੇ ਨੂੰ ਓਏ ਕਿਹਾ ਹੋਵੇ? ਸ਼ਿਵ ਸੈਨਾ ਵਾਲੇ ਕਿਸੇ ਦਾ ਮਰਡਰ ਤਾਂ ਨਹੀਂ ਕਰਦੇ, ਕਿਸੇ ਨੂੰ ਕੋਈ ਚੰਗੇ ਤਾਂ ਨਹੀਂ। ਇਹ ਤਾਂ ਯਾਰ ਅਸੀਂ ਇਹਨਾਂ ਦੇ ਖਿਲਾਫ ਬੋਲਦੇ ਹਾਂ, ਸਾਡੇ ਆਏ ਸਾਲ ਕੋਈ ਨਾ ਕੋਈ ਕਿਸੇ ਨਾ ਕਿਸੇ ਨੂੰ ਸ਼ਹੀਦ ਕਰ ਦਿੰਦੇ ਲੋਕ। ਤੁਸੀਂ ਦੇਖ ਲਓ, ਪਹਿਲਾਂ ਸੂਰੀ ਸਾਹਿਬ ਤੋਂ ਪਹਿਲਾਂ ਖੰਨੇ
ਜੀ
ਦੁਰਗਾ ਗੁਪਤਾ ਜੀ, ਠੀਕ ਹੈ, ਸੂਰੀ ਸਾਹਿਬ ਤੇ ਕਮਲਾ ਜਲੋਟਾ ਜੀ, ਹੋਰ ਐਸੇ ਸਾਡੇ ਸ਼ਿਵ ਸੈਨਿਕ ਨੇ, ਇਹ 2-3 ਸਾਲ ਬਾਅਦ ਕਿਸੇ ਨਾ ਕਿਸੇ ਨੂੰ ਸ਼ਹੀਦ ਕਰ ਦਿੰਦੇ ਆ, ਠੀਕ ਹੈ।
ਓਕੇ
ਤੇ ਸਾਡੇ ਲੋਕ ਦੇਖਿਆ ਕੋਈ ਵਾਰ ਕੀਤਾ ਇਹਨਾਂ ਦੇ ਉੱਤੇ? ਇਹ ਕੀ ਕਰਦੇ ਆ? ਇਹ ਮਿੱਥ ਕੇ ਔਰ ਧੋਖੇ ਦੇ ਨਾਲ ਇਹਨਾਂ ਦੇ ਸ਼ੁਰੂ ਤੋਂ ਹੀ, ਇੰਦਰਾ ਗਾਂਧੀ ਜੀ ਤੋਂ ਲੈ ਕੇ ਰਾਜੀਵ ਗਾਂਧੀ ਤੋਂ ਲੈ ਕੇ ਨਾ, ਇੰਦਰਾ ਗਾਂਧੀ ਤੋਂ ਲੈ ਕੇ ਰਾਜੀਵ ਗਾਂਧੀ ਤੋਂ ਲੈ ਕੇ ਇਹ ਅਰੁਣ ਜੈਦਾ ਜੀ ਜਿਹੜੇ, ਤੇ ਦੇਖੋ ਉੱਥੇ ਪੂਨੇ ਜਾ ਕੇ ਦੋ ਬੁੱਚੜਾਂ ਨੇ ਮਾਰਿਆ ਸੀ ਫੌਜ ਦੇ ਮੁਖੀ ਨੂੰ। ਇਹ ਕੀ ਕਰਦੇ? ਧੋਖੇ ਨਾਲ ਵਾਰ ਕਰਦੇ ਆ, ਦੱਸ ਕੇ ਨਹੀਂ ਹੁੰਦੇ। ਦੱਸ ਕੇ ਆਉਣ ਨਾ, ਫਿਰ ਬੰਦਾ ਨੂੰ ਪਤਾ ਲੱਗ ਜਾਂਦਾ ਹੁੰਦਾ ਵੀ ਕਿੰਨਾ ਕਿਹਦੇ ਤੇਲਾਂ ਤੇਲੇ ਨਾਲ। ਇਹ ਧੋਖੇ ਨਾਲ ਦੇ।
ਜੀ।
ਇਹਨਾਂ ਦਾ ਕੰਮ ਕੀ ਆ? ਵਿਦੇਸ਼ ਦੀ ਧਰਤੀ ਤੋਂ ਬੈਠ ਕੇ, ਹਾਂਜੀ ਐਂ ਕਰੋ, ਇਹਨੂੰ ਪਰੇਸ਼ਾਨ ਕਰੋ, ਉੱਥੇ ਬੈਠੇ ਗਿੱਦੜ ਧਮਕੀਆਂ, ਤੈਨੂੰ ਬੰਬ ਨਾਲ ਉਡਾ ਦਾਂਗੇ, ਤੈਨੂੰ ਮਾਰ ਦਿਆਂਗੇ, ਬਸ ਗਿੱਦੜ ਧਮਕੀਆਂ ਦੇਣ ਜੋਗੇ ਆ।
ਹੂੰ
ਜਾਂ ਵਿਦੇਸ਼ ਦੀ ਧਰਤੀ ਤੋਂ ਵਿਦੇਸ਼ੀ ਕੋਲਾਂ ਕਰ ਸਕਦੇ, ਹੋਰ ਕੁਝ ਨਹੀਂ ਕਰ ਸਕਦੇ।
ਠੀਕ ਹੈ।
ਜਾਂ ਮੇਰੀ ਫੇਸਬੁੱਕ ਤੇ ਤੁਸੀਂ ਦੇਖ ਲਓ ਕਿੰਨੇ ਕਮੈਂਟ ਗੰਦੇ ਕਰਦੇ ਆ, ਬਸ ਇਹਨਾਂ ਦੇ ਇਹੀ ਪੱਲੇ ਆ।
ਉਹ ਤਾਂ ਫਿਰ ਤੁਸੀਂ ਬੋਲਦੇ ਵੀ ਫਿਰ ਪੁੱਠਾ ਹੀ ਹੋ, ਜਿਵੇਂ ਸੁਧੀਰ ਕੁਮਾਰ ਸੂਰੀ ਬੋਲਦਾ ਸੀ।
ਭਾਜੀ ਮੈਂ ਕਹਿੰਦਾ ਯਾਰ, ਫੇਸਬੁੱਕ ਤੇ ਇਦਾਂ ਦਾ ਗੰਦ ਲਿਖੀਦਾ, ਇਦਾਂ ਤੇ ਮੇਰੇ ਫੋਟੋਆਂ ਕਿੰਨੀ ਰੇਡ ਕਰਦੇ ਆ ਲੋਕ। ਇਹਨਾਂ ਦੇ ਦਮ ਤਾਂ ਹੈ ਨਹੀਂ ਸਾਹਮਣੇ ਆ ਕੇ ਗੱਲ ਕਰਨ ਦਾ।
ਚਲੋ, ਕੁਝ ਆਪਣੀ ਹੋਰ ਕੁਝ ਕਹਿਣਾ ਚਾਹੋਗੇ ਤੁਸੀਂ?
ਮੈਂ ਬਸ ਆਪਣੀ ਬਾਣੀ ਨੂੰ ਵਿਰਾਮ ਦੇ ਰਿਹਾ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਜੈ ਮਹਾਕਾਲ।
ਜੀ। ਤਾਂ ਦੋਸਤੋ, ਸਾਡੇ ਨਾਲ ਰੋਹਿਤ ਸ਼ਰਮਾ ਜੀ, ਸ਼ਿਵ ਸੈਨਾ ਦੇ ਆਗੂ ਮੌਜੂਦ ਸੀਗੇ। ਕੁਝ ਗੱਲਾਂ ਹਿੰਦੁਸਤਾਨ ਨੂੰ ਲੈ ਕੇ ਜੁੜੀਆਂ ਨੇ, ਸਿੱਖੀ ਪੰਥਕ, ਹਿੰਦੁਸਤਾਨ ਦੇ ਵਿੱਚ ਹਿੰਦੂ ਧਰਮ, ਆਪਸ ਦੇ ਵਿੱਚ ਇੰਨਾ ਕੁ ਕਲੈਸ਼ ਹੈ ਪੰਜਾਬ ਦੇ ਵਿੱਚ ਕਿ ਤੁਸੀਂ ਕੋਈ ਸੋਚ ਨਹੀਂ ਸਕਦੇ। ਸਨੀ ਨੇ ਕੀ ਕੀਤਾ ਜੇਲ੍ਹ ਦੇ ਵਿੱਚ, ਮਿਰਚਾਂ ਲੱਗੀਆਂ ਸ਼ਿਵ ਸੈਨਾ ਵਾਲਿਆਂ ਨੂੰ। ਉਹਨਾਂ ਨੇ ਕਿਹਾ ਵੀ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿਓ, ਯਾਨੀ ਕਿ ਪੰਜਾਬ ਦੀ ਪੁਲਿਸ। ਇਸ ਤੋਂ ਬਾਅਦ ਕੁਝ ਨਹੀਂ ਮੈਂ ਕਹਿ ਸਕਦਾ। ਕਿਉਂ ਡਿਬਰੂਗੜ੍ਹ ਜੇਲ੍ਹ ਦੀ ਭੇਜਣ ਦੀ ਮੰਗ ਕੀਤੀ ਗਈ ਹੈ? ਉਹਨਾਂ ਨੇ ਕਿਹਾ ਵੀ ਉੱਥੇ ਜਾ ਕੇ ਵਧੀਆ ਨੱਥ ਪੈ ਜੂ, ਉੱਥੇ ਨਹੀਂ ਪੈ ਰਹੀ। ਬਹੁਤ ਸਵਾਲ ਉੱਠਦੇ ਨੇ। ਔਰ ਜੋ ਜੇਲ੍ਹ 'ਚ ਹੋਇਆ, ਕੁਝ ਜਥੇਬੰਦੀਆਂ ਕਹਿ ਰਹੀਆਂ ਕਿ ਸਨੀ ਨੇ ਆਪਣੇ ਬਚਾਅ ਦੇ ਵਿੱਚ ਉਹ ਅਫਸਰਾਂ ਦੇ ਉੱਤੇ ਇਹ ਕੀਤਾ, ਤੇ ਕੁਝ ਸ਼ਿਵ ਸੈਨਾ ਵਾਲੇ ਕਹਿ ਰਹੇ ਕਿ ਮਿੱਥਿਆ ਹੋਇਆ ਸੀਗਾ, ਇਹ ਜਾਣਬੁੱਝ ਕੇ ਇੱਦਾਂ ਕੀਤਾ। ਕੀ ਇਹਦੇ ਵਿੱਚ ਕੀ ਸੱਚਾਈ ਹੈ? ਇਹ ਕਮੈਂਟਾਂ ਦੇ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਦੱਸਣਾ ਔਰ ਸਾਡੇ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਣਾ, ਸ਼ੇਅਰ ਜ਼ਰੂਰ ਕਰਨਾ ਤਾਂ ਕਿ ਲੋਕਾਂ ਕੋਲ ਇਹ ਜਾਣਕਾਰੀ ਪਹੁੰਚ ਸਕੇ ਔਰ ਲੋਕ ਆਪਣੀ ਜਿਹੜਾ ਹੈ ਉਹ ਆਪਣਾ ਡਿਸੀਜਨ, ਉਹ ਆਪਣੀ ਰਾਏ ਜਿਹੜੀ ਹੈ ਕਮੈਂਟਾਂ ਦੇ ਵਿੱਚ ਦੱਸ ਸਕਣ ਕਿ ਹਾਲਾਂਕਿ ਜਿਹੜਾ ਸਨੀ ਹੈ ਉਹ ਕਿੰਨਾ ਕੁ ਸਹੀ ਹੈ ਔਰ ਕਿੰਨਾ ਕੁ ਗਲਤ ਹੈ। ਤੁਸੀਂ ਸਾਡੇ ਚੈਨਲ ਨੂੰ YouTube ਤੇ ਦੇਖ ਰਹੇ ਹੋ, ਇਹਨੂੰ ਸਬਸਕ੍ਰਾਈਬ ਕਰ ਲਓ। Facebook ਤੇ ਦੇਖ ਰਹੇ ਹੋ ਤਾਂ ਇਹਨੂੰ ਫੋਲੋ ਕਰੋ ਔਰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਤੇ ਮੈਂ ਆਕਾਸ਼।